ਤੁਹਾਡੇ ਚੋਂ ਜਿਹੜਾ ਵੀ ਇਹ ਪਹਿਲੀ ਅਵਸਥਾ 'ਚ ਹੋਵੇ, ਬੁੱਲ ਵੀ ਹਿੱਲਣ, ਰਸਨਾ ਵੀ, ਆਵਾਜ਼ ਵੀ ਆਵੇ। ਤਿੰਨ ਗੱਲਾਂ ਬੇਨਤੀ ਕਰਨੀ ਹੈ। ਹੋ ਸਕੇ ਤੇ ਇਹ ਪਹਿਲਾ ਸਿਮਰਨ ਦੀ ਅਵਸਥਾ ਜਿਹਦੀ ਵੀ ਏ, ਉਹ ਵੀ ਧੰਨ ਏ, ਪਰ ਕਿਤੇ ਇੱਕ ਕਿਰਪਾ ਕਰਿਓ, ਇਹ ਜਿਹੜਾ ਸਿਮਰਨ ਹੈ ਨਿਗੋਰਾ ਜਾਪ ਨਾ ਕਰਿਓ, ਗੁਰੂ ਵਾਲਾ ਕਰਿਓ। ਦੂਜੀ ਬੇਨਤੀ ਹੈ, ਰਸਨਾ ਜਦੋਂ ਬੋਲੇ ਵਾਹਿਗੁਰੂ ਵਾਹਿਗੁਰੂ ਤੇ ਇਸ ਤਰ੍ਹਾਂ ਬੋਲਿਓ, ਰਸਨਾ ਬੋਲੇ ਤੇ ਕੰਨ ਸੁਣਨ। ਤੀਜੀ ਬੇਨਤੀ, ਪਹਿਲੀ ਕੋਸ਼ਿਸ਼ ਕਰਿਓ ਨਿਗਾਰਾ ਜਾਪ ਨਾ ਕਰਿਓ, ਜਿੰਨੀ ਜਲਦੀ ਹੋ ਸਕੇ ਗੁਰੂ ਵਾਲੇ। ਦੂਜੀ, ਰਸਨਾ ਬੋਲੇ ਕੰਨ ਸੁਣਨ। ਤੀਜੀ ਬੇਨਤੀ ਜੇ, ਕਹਿੰਦੇ ਜਦੋਂ ਲੌਂਗ ਜਾਪ, ਬੈਖਰੀ ਜਾਪ ਕਰੋਗੇ, ਇੰਜ ਕਰਨਾ, ਇੰਜ ਕਰਨਾ, ਜਿਹਦਾ ਜਾਪ ਕਰ ਰਹੇ ਆ ਉਹ ਕਲਗੀਆਂ ਵਾਲਾ ਹਿਰਦੇ ਤੇ ਹੀ ਬੈਠਾ ਹੋਵੇ।